ਸਲੋਕ ਭਗਤ ਕਬੀਰ ਜੀਓ ਕੇ। ਇੱਕ ਓੰਕਾਰ ਸਤਿਗੁਰ ਪ੍ਰਸਾਦ। ਇੱਕ ਓੰਕਾਰ, ਉਹ ਅਦੁੱਤੀ ਪਰਮਾਤਮਾ ਇੱਕ ਹੈ, ਜਿਸ ਵਰਗਾ ਹੋਰ ਕੋਈ ਨਹੀਂ, ਉਹ ਸਾਰਿਆਂ ਦਾ ਪ੍ਰਕਾਸ਼ਕ ਹੈ। ਸਤਿਗੁਰ ਪ੍ਰਸਾਦ, ਸਤਿਗੁਰਾਂ ਦੀ ਕਿਰਪਾ ਦੇ ਦੁਆਰਾ ਉਹ ਪਰਮਾਤਮਾ, ਉਹ ਵਾਹਿਗੁਰੂ ਮਿਲਦਾ ਹੈ, ਉਸ ਦੀ ਪ੍ਰਾਪਤੀ ਹੁੰਦੀ ਹੈ। ਕਬੀਰ ਮੇਰੀ ਸਿਮਰਨੀ ਰਸਨਾ ਊਪਰ ਰਾਮ। ਗੁਰੂ ਪਿਆਰਿਓ, ਇੱਕ ਵਾਰ ਦੀ ਗੱਲ ਹੈ, ਜਦੋਂ ਭਗਤ ਕਬੀਰ ਜੀ ਦਾ ਜਸ ਸਾਰੀ ਕਾਸ਼ੀ ਦੇ ਵਿੱਚ, ਆਸ-ਪਾਸ ਦੇ ਇਲਾਕੇ ਵਿੱਚ ਫੈਲ ਚੁੱਕਾ ਸੀ। ਉਸ ਵੇਲੇ ਜੋ ਉਸ ਵੇਲੇ ਦੇ ਪੁਜਾਰੀ ਲੋਕ ਸਨ, ਭਗਤ ਕਬੀਰ ਜੀ ਦਾ ਨਾਲ ਬੜੀ ਈਰਖਾ ਕਰਿਆ ਕਰਦੇ ਤੇ ਮਨ ਹੀ ਮਨ ਕਬੀਰ ਜੀ ਨੂੰ ਝੁਕਾਉਣਾ ਚਾਹੁੰਦੇ ਸਨ। ਤਾਂ ਇੱਕ ਬ੍ਰਾਹਮਣ ਦੇ ਮਨ ਵਿੱਚ ਖਿਆਲ ਆਇਆ ਕਿ ਕਿਉਂ ਨਾ ਭਗਤ ਕਬੀਰ ਜੀ ਨੂੰ ਮੈਂ ਆਪਣਾ ਚੇਲਾ ਬਣਾ ਲਵਾਂ। ਤਾਂ ਉਸਨੇ ਕਈ ਤਰ੍ਹਾਂ ਦੇ ਹੱਥ ਕੰਡੇ ਅਪਣਾਏ, ਪਰ ਗੱਲ ਨਾ ਬਣੀ। ਅਖੀਰ ਉਸਨੇ ਸੋਚਿਆ ਕਿ ਮੈਂ ਆਪਣੀ ਮਾਲਾ ਭਗਤ ਕਬੀਰ ਜੀ ਨੂੰ ਦੇ ਦਿੰਦਾ ਹਾਂ। ਤਾਂ ਉਸ ਸਮੇਂ ਦਾ ਇਹ ਕਾਨੂੰਨ ਸੀ, ਕਹਿ ਲਓ, ਕਿ ਜੋ ਕਿਸੇ ਤੋਂ ਮਾਲਾ ਲੈਂਦਾ, ਮਾਲਾ ਦੇਣ ਵਾਲਾ ਗੁਰੂ ਮੰਨਿਆ ਜਾਂਦਾ ਤੇ ਮਾਲਾ ਲੈਣ ਵਾਲਾ ਚੇਲਾ। ਹੁਣ ਭਗਤ ਕਬੀਰ ਜੀ ਨੂੰ ਇਹ ਮਾਲਾ ਦੇਣ ਵਾਸਤੇ ਆਇਆ। ਭਗਤ ਕਬੀਰ ਜੀ ਇਸ ਦੀ ਗੱਲ ਨੂੰ ਸਮਝ ਗਏ। ਤਾਂ ਭਗਤ ਕਬੀਰ ਜੀ ਉਸ ਬ੍ਰਾਹਮਣ ਨੂੰ ਸਮਝਾਉਂਦੇ ਹੋਏ ਕਹਿਣ ਲੱਗੇ, ਕਬੀਰ ਮੇਰੀ ਸਿਮਰਨੀ ਰਸਨਾ ਊਪਰ ਰਾਮ। ਭਾਈ, ਸਾਡੀ ਮਾਲਾ ਤਾਂ ਸਾਡੀ ਇਹ ਜੀਭ ਹੈ, ਸਾਡੀ ਇਹ ਰਸਨਾ ਹੈ। ਅਸੀਂ ਰਸਨਾ ਦੇ ਦੁਆਰਾ ਉਸ ਪਰਮਾਤਮਾ ਦਾ ਸਿਮਰਨ ਕਰਦੇ ਹਾਂ, ਵਾਰ-ਵਾਰ ਉਸ ਪਰਮਾਤਮਾ ਦਾ ਨਾਮ ਆਪਣੀ ਰਸਨਾ ਦੁਆਰਾ ਜਪਦੇ ਹਾਂ। ਸਾਡੀ ਅਸਲ ਸਿਮਰਨੀ, ਸਾਡੀ ਅਸਲ ਮਾਲਾ ਸਾਡੀ ਜੀਭ ਹੈ। ਆਦ ਜੁਗਾਦੀ ਸਗਲ ਭਗਤ ਤਾਕੋ ਸੁਖ ਬਿਸਰਾਮ। ਭਗਤ ਕਬੀਰ ਜੀ ਕਹਿਣ ਲੱਗੇ, ਦੇਖੋ ਬ੍ਰਾਹਮਣ ਜੀ, ਆਦ ਜੁਗਾਦੀ ਭਾਵ ਜੁਗਾਂ ਜੁਗਾਂ ਤੋਂ, ਭਾਵ ਸਤਜੁਗ, ਤ੍ਰੇਤਾ, ਦੁਆਪਰ, ਕਲਯੁਗ, ਇਹਨਾਂ ਸਾਰੇ ਯੁੱਗਾਂ ਦੇ ਵਿੱਚ ਰੱਬ ਦੇ ਪਿਆਰੇ ਸੰਤ ਲੋਕ, ਬ੍ਰਹਮ ਗਿਆਨੀ, ਭਗਤ ਜਨ ਆਪਣੀ ਰਸਾਂ ਦੇ ਦੁਆਰਾ, ਆਪਣੀ ਜੀਭ ਦੇ ਦੁਆਰਾ ਉਸ ਪਰਮਾਤਮਾ ਦੇ ਗੁਣ ਗਾਉਂਦੇ ਆਏ ਨੇ ਤੇ ਉਸ ਦਾ ਨਾਮ ਜਪਦੇ ਆਏ ਨੇ। ਤਾ ਕੋ ਸੁਖ ਬਿਸਰਾਮ, ਤੇ ਜਿਹੜੇ ਆਪਣੀ ਰਸਨਾ ਦੇ ਦੁਆਰਾ ਉਸ ਪਰਮਾਤਮਾ ਦਾ ਸਿਮਰਨ ਕਰਦੇ ਨੇ, ਉਸ ਵਾਹਿਗੁਰੂ ਦੀ ਬੰਦਗੀ ਕਰਦੇ ਨੇ, ਤਾਂ ਇਹ ਜੋ ਸਿਮਰਨ ਹੈ ਨਾ ਪ੍ਰਮਾਤਮਾ ਦਾ, ਜੋ ਰਸਨਾ ਨਾਲ ਜਪਿਆ ਜਾਂਦਾ ਹੈ, ਇਹ ਸੁਖ ਸਰੂਪ ਦੇ ਵਿੱਚ, ਸਹਿਜ ਅਵਸਥਾ ਦੇ ਵਿੱਚ ਉਸ ਦਾ ਟਿਕਾਣਾ ਬਣਾ ਦਿੰਦੀ ਹੈ, ਉਸ ਦਾ ਵਾਸਾ ਕਰਾ ਦਿੰਦੀ ਹੈ।